ਸਾਲ ਦੋ ਹਜ਼ਾਰ ਛੱਬੀ ਵਿੱਚ ਦੁਨੀਆ ਕਿਹੋ ਜਿਹੀ ਦਿਖਾਈ ਦੇਵੇਗੀ?
ਹਾਂ, ਇੱਕ ਬਹੁਤ ਵੱਡਾ ਸਵਾਲ ਹੈ ਇਹ।
ਅੱਜ ਸਾਡੇ ਕੋਲ The Economist ਦੀ ਇੱਕ ਖਾਸ ਰਿਪੋਰਟ ਹੈ, ਜੋ ਆਉਣ ਵਾਲੇ ਸਾਲ ਦੀ ਇੱਕ ਮਤਲਬ ਬੜੀ ਦਿਲਚਸਪ ਤਸਵੀਰ ਪੇਸ਼ ਕਰਦੀ ਹੈ।
ਹੂੰ
ਇਸ ਰਿਪੋਰਟ ਦਾ ਕੇਂਦਰੀ ਵਿਚਾਰ ਹੈ ਕਿ ਦੁਨੀਆ ਇੱਕ ਲੈਣ ਦੇਣ ਵਾਲੀ ਦੁਨੀਆ, ਯਾਨੀ ਕਿ ਇੱਕ ਟ੍ਰਾਂਜੈਕਸ਼ਨਲ ਵਰਲਡ ਬਣ ਰਹੀ ਹੈ।
ਬਿਲਕੁਲ।
ਤੇ ਅੱਜ ਸਾਡਾ ਮਕਸਦ ਇਸ ਵਿਚਾਰ ਦੀਆਂ ਪਰਤਾਂ ਨੂੰ ਖੋਲ੍ਹਣਾ ਹੈ ਔਰ ਸਮਝਣਾ ਹੈ ਕਿ ਇਸ ਦਾ ਸਾਡੀ ਰਾਜਨੀਤੀ, ਸਾਡੀ ਆਰਥਿਕਤਾ ਅਤੇ ਸ਼ਾਇਦ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਤੇ ਵੀ ਕੀ ਅਸਰ ਪਵੇਗਾ।
ਹਾਂ, ਤੇ ਇਹ ਸਿਰਫ ਸਿਆਸਤ ਤੱਕ ਸੀਮਤ ਨਹੀਂ ਹੈ। ਇਹ ਬਦਲਾਅ ਟੈਕਨੋਲੋਜੀ, ਸਿਹਤ, ਇੱਥੋਂ ਤੱਕ ਕਿ ਸਾਡੇ ਸਮਾਜਿਕ ਰਿਸ਼ਤਿਆਂ ਤੱਕ ਫੈਲਿਆ ਹੋਇਆ ਹੈ।
ਅੱਛਾ।
ਰਿਪੋਰਟ ਇਸ ਸਭ ਦੇ ਕੇਂਦਰ ਵਿੱਚ ਡੋਨਾਲਡ ਟਰੰਪ ਦੇ ਪ੍ਰਭਾਵ ਨੂੰ ਰੱਖਦੀ ਹੈ, ਜਿਸ ਨੂੰ ਉਹਨਾਂ ਨੇ ਮਜ਼ਾਕ ਵਿੱਚ ਇੱਕ ਨਵਾਂ ਸ਼ਬਦ ਦਿੱਤਾ ਹੈ, Trumpnado.
Trumpnado?
ਹਾਂ, ਯਾਨੀ ਕਿ ਅਜਿਹਾ ਸਿਆਸੀ ਤੂਫਾਨ ਜੋ ਸਭ ਕੁਝ ਬਦਲ ਦੇਵੇਗਾ।
ਇਹ ਸ਼ਬਦ ਤਾਂ ਆਪਣੇ ਆਪ ਵਿੱਚ ਬਹੁਤ ਕੁਝ ਕਹਿੰਦਾ ਹੈ। ਤਾਂ ਚਲੋ ਇਸ ਤੂਫਾਨ ਦੇ ਕੇਂਦਰ ਤੋਂ ਹੀ ਸ਼ੁਰੂ ਕਰਦੇ ਹਾਂ, ਯਾਨੀ ਅਮਰੀਕਾ ਤੋਂ।
ਠੀਕ ਹੈ।
ਰਿਪੋਰਟ ਕਹਿੰਦੀ ਹੈ ਕਿ ਦੁਨੀਆ ਟ੍ਰਾਂਜੈਕਸ਼ਨਲ ਹੋ ਜਾਵੇਗੀ। ਇਸ ਦਾ ਅਸਲ ਮਤਲਬ ਕੀ ਹੈ? ਇਹ ਸੁਣਨ ਵਿੱਚ ਤਾਂ ਇੱਕ ਬਿਜ਼ਨਸ ਸ਼ਬਦ ਲੱਗਦਾ ਹੈ।
ਤੁਸੀਂ ਸਹੀ ਸਮਝਿਆ। ਦੇਖੋ, ਇਸ ਨੂੰ ਇੱਕ ਵੱਡੇ ਅੰਤਰਰਾਸ਼ਟਰੀ ਬਾਜ਼ਾਰ ਵਾਂਗ ਸੋਚੋ। ਪਹਿਲਾਂ ਦੇਸ਼ਾਂ ਦੇ ਰਿਸ਼ਤੇ ਪੁਰਾਣੀਆਂ ਦੋਸਤੀਆਂ ਤੇ ਸਾਂਝੇ ਮੁੱਲਾਂ ਤੇ
ਹਾਂ, ਲੰਬੇ ਸਮੇਂ ਦੀਆਂ ਸੰਧੀਆਂ ਤੇ ਟਿਕੇ ਹੁੰਦੇ ਸਨ।
ਬਿਲਕੁਲ, ਪਰ ਇੱਕ ਟ੍ਰਾਂਜੈਕਸ਼ਨਲ ਦੁਨੀਆ ਵਿੱਚ ਹਰ ਰਿਸ਼ਤਾ ਇੱਕ ਸੌਦੇ ਵਾਂਗ ਹੈ।
ਹਰ ਰਿਸ਼ਤਾ ਇੱਕ ਸੌਦਾ ਹੈ।
ਹਾਂ, ਟਰੰਪ ਪ੍ਰਸ਼ਾਸਨ ਹਰ ਦੇਸ਼ ਨੂੰ ਪੁੱਛੇਗਾ, ਤੁਸੀਂ ਸਾਡੇ ਲਈ ਕੀ ਕਰ ਰਹੇ ਹੋ? ਇਸ ਸੌਦੇ ਵਿੱਚ ਅਮਰੀਕਾ ਨੂੰ ਕੀ ਮਿਲ ਰਿਹਾ ਹੈ? ਇਸ ਨੂੰ ਅਮਰੀਕਾ ਫਰਸਟ ਨੀਤੀ ਦਾ ਕਿਵੇਂ ਕਹਾਂ ਅਗਲਾ ਪੱਧਰ ਸਮਝੋ।
ਠੀਕ ਹੈ, ਪਰ ਜੇਕਰ ਅਮਰੀਕਾ ਸਿਰਫ ਆਪਣੇ ਫਾਇਦੇ ਦੀ ਗੱਲ ਕਰੇਗਾ ਤੇ ਪੁਰਾਣੇ ਦੋਸਤਾਂ ਨੂੰ ਨਜ਼ਰਅੰਦਾਜ਼ ਕਰੇਗਾ, ਤਾਂ ਇਸ ਨਾਲ ਜੋ ਖਾਲੀ ਥਾਂ ਪੈਦਾ ਹੋਵੇਗੀ, ਉਸ ਨੂੰ ਕੌਣ ਭਰੇਗਾ? ਖਾਸ ਕਰਕੇ ਚੀਨ।
ਖਾਸ ਕਰਕੇ ਚੀਨ। ਇੱਥੇ ਤਾਂ ਗੱਲ ਬਹੁਤ ਦਿਲਚਸਪ ਹੋ ਜਾਂਦੀ ਹੈ।
ਹੂੰ
ਇਹ ਚੀਨ ਲਈ ਇੱਕ ਸੁਨਹਿਰੀ ਮੌਕਾ ਹੈ। ਜਦੋਂ ਅਮਰੀਕਾ ਨੂੰ ਇੱਕ ਅਜਿਹੇ ਸਾਥੀ ਵਜੋਂ ਦੇਖਿਆ ਜਾਵੇਗਾ ਜਿਸ ਦਾ ਕੁਝ ਪਤਾ ਨਹੀਂ ਕਦੋਂ ਕੀ ਕਰੇ, ਤਾਂ ਚੀਨ ਖੁਦ ਨੂੰ ਇੱਕ ਭਰੋਸੇਮੰਦ ਅਤੇ ਸਥਿਰ ਸਾਥੀ ਵਜੋਂ ਪੇਸ਼ ਕਰੇਗਾ।
ਅੱਛਾ।
ਖਾਸ ਕਰਕੇ ਗਲੋਬਲ ਸਾਊਥ, ਯਾਨੀ ਅਫਰੀਕਾ, ਏਸ਼ੀਆ ਤੇ ਲਾਤੀਨੀ ਅਮਰੀਕਾ ਦੇ ਦੇਸ਼ਾਂ ਵਿੱਚ ਉਹ ਆਪਣੇ ਵਪਾਰਕ ਸਮਝੌਤੇ ਵਧਾ ਕੇ ਕਹੇਗਾ, ਅਸੀਂ ਇੱਥੇ ਲੰਬੇ ਸਮੇਂ ਲਈ ਹਾਂ, ਅਸੀਂ ਤੁਹਾਡੇ ਨਾਲ ਹਾਂ।
ਤਾਂ ਇੱਕ ਪਾਸੇ ਅਮਰੀਕਾ ਪੁੱਛ ਰਿਹਾ ਹੈ ਸਾਡੇ ਲਈ ਕੀ ਹੈ, ਅਤੇ ਦੂਜੇ ਪਾਸੇ ਚੀਨ ਕਹਿ ਰਿਹਾ ਹੈ ਅਸੀਂ ਤੁਹਾਡੇ ਲਈ ਕੀ ਕਰ ਸਕਦੇ ਹਾਂ।
ਹੂੰ ਸਹੀ ਗੱਲ ਹੈ। ਬਹੁਤ ਚਲਾਕ ਰਣਨੀਤੀ ਹੈ ਇਹ।
ਪਰ ਜਦੋਂ ਅਮਰੀਕਾ ਦੁਨੀਆ ਨਾਲ ਇਹ ਸੌਦੇਬਾਜ਼ੀ ਕਰ ਰਿਹਾ ਹੈ, ਉਸਦੇ ਆਪਣੇ ਘਰ ਵਿੱਚ ਕੀ ਹੋ ਰਿਹਾ ਹੈ? ਰਿਪੋਰਟ ਕਹਿੰਦੀ ਹੈ ਕਿ ਦੋ ਹਜ਼ਾਰ ਛੱਬੀ ਵਿੱਚ ਅਮਰੀਕਾ ਆਪਣੀ ਆਜ਼ਾਦੀ ਦੀ ਢਾਈ ਸੌਵੀਂ ਵਰ੍ਹੇਗੰਢ ਮਨਾ ਰਿਹਾ ਹੈ, ਪਰ ਜਸ਼ਨ ਖੁਸ਼ੀ ਵਾਲਾ ਨਹੀਂ ਹੋਵੇਗਾ।
ਹਾਂ, ਕਿਉਂਕਿ ਦੇਸ਼ ਅੰਦਰੂਨੀ ਤੌਰ ਤੇ ਇੰਨਾ ਵੰਡਿਆ ਹੋਇਆ ਹੈ।
ਮਤਲਬ ਉਹ ਇਸ ਗੱਲ ਤੇ ਵੀ ਸਹਿਮਤ ਨਹੀਂ ਹੋ ਸਕਣਗੇ ਕਿ ਜਸ਼ਨ ਕਿਸ ਗੱਲ ਦਾ ਮਨਾਉਣਾ ਹੈ।
ਇਹ ਤਾਂ ਬਹੁਤ ਗੰਭੀਰ ਸਥਿਤੀ ਹੈ।
ਬਹੁਤ ਜ਼ਿਆਦਾ। ਰਿਪਬਲਿਕਨ ਪਾਰਟੀ ਅਮਰੀਕਾ ਦੇ ਇਤਿਹਾਸ ਨੂੰ ਇੱਕ ਤਰ੍ਹਾਂ ਨਾਲ ਪੇਸ਼ ਕਰੇਗੀ, ਇੱਕ ਮਹਾਨ ਦੇਸ਼, ਜਦਕਿ ਡੈਮੋਕ੍ਰੇਟਸ ਇਸ ਦੇ ਇਤਿਹਾਸ ਵਿੱਚ ਗੁਲਾਮੀ ਅਤੇ ਅਸਮਾਨਤਾ ਵਰਗੇ ਮੁੱਦਿਆਂ ਤੇ ਧਿਆਨ ਦੇਣਗੇ।
ਮਤਲਬ ਇਹ ਦੋ ਵੱਖ-ਵੱਖ ਪਾਰਟੀਆਂ ਨਹੀਂ, ਦੋ ਵੱਖ-ਵੱਖ ਦੇਸ਼ਾਂ ਵਾਂਗ ਲੱਗੇਗਾ।
ਬਿਲਕੁਲ, ਜਿਵੇਂ ਇੱਕੋ ਹੀ ਝੰਡੇ ਹੇਠ ਰਹਿ ਰਹੇ ਹੋਣ।
ਇਸ ਡੂੰਘੀ ਵੰਡ ਦੇ ਵਿਚਕਾਰ ਨਵੰਬਰ ਵਿੱਚ ਮਿਡ ਟਰਮ ਚੋਣਾਂ ਵੀ ਆ ਰਹੀਆਂ ਹਨ। ਕੀ ਇਹ ਚੋਣਾਂ ਸੱਚਮੁੱਚ ਕੁਝ ਬਦਲ ਸਕਦੀਆਂ ਹਨ ਜਾਂ ਸਿਰਫ ਤਣਾਅ ਨੂੰ ਹੋਰ ਵਧਾਉਣਗੀਆਂ?
ਇਹ ਇੱਕ ਬਹੁਤ ਵੱਡਾ ਸਵਾਲ ਹੈ। ਇਹ ਚੋਣਾਂ ਇੱਕ ਅ, ਜਨਮਤ ਸੰਗ੍ਰਹਿ ਵਾਂਗ ਹੋਣਗੀਆਂ ਕਿ ਟਰੰਪ ਦੀ ਤਾਕਤ ਨੂੰ ਕੋਈ ਚੁਣੌਤੀ ਦੇ ਸਕਦਾ ਹੈ ਜਾਂ ਨਹੀਂ।
ਹੂੰ
ਜੇ ਡੈਮੋਕ੍ਰੇਟਸ ਕਾਂਗਰਸ ਤੇ ਕੰਟਰੋਲ ਕਰ ਲੈਂਦੇ ਹਨ, ਤਾਂ ਉਹ ਟਰੰਪ ਦੇ ਏਜੰਡੇ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ, ਜਿਸ ਨਾਲ ਸਰਕਾਰ ਦਾ ਕੰਮਕਾਜ ਠੱਪ ਹੋ ਸਕਦਾ ਹੈ।
ਤੇ ਜੇ ਰਿਪਬਲਿਕਨ ਜਿੱਤ ਜਾਂਦੇ ਹਨ?
ਤਾਂ ਇਹ ਟਰੰਪ ਲਈ ਇੱਕ ਹਰੇ ਝੰਡੇ ਵਾਂਗ ਹੋਵੇਗਾ। ਫਿਰ ਉਹ ਆਪਣੀਆਂ ਨੀਤੀਆਂ ਨੂੰ ਪੂਰੀ ਤਾਕਤ ਨਾਲ ਲਾਗੂ ਕਰਨਗੇ। ਕਿਸੇ ਵੀ ਸੂਰਤ ਵਿੱਚ ਵੰਡ ਹੋਰ ਡੂੰਘੀ ਹੋਣ ਦੀ ਹੀ ਸੰਭਾਵਨਾ ਹੈ।
ਇਹ ਮਹਿਸੂਸ ਹੋ ਰਿਹਾ ਹੈ ਕਿ ਸਿਆਸੀ ਧਰੁਵੀਕਰਨ ਸਿਰਫ ਅਮਰੀਕਾ ਦੀ ਕਹਾਣੀ ਨਹੀਂ ਹੈ, ਯੂਰਪ ਵਿੱਚ ਵੀ ਕੁਝ ਅਜਿਹਾ ਹੀ ਹੋ ਰਿਹਾ ਹੈ।
ਬਿਲਕੁਲ, ਯੂਰਪ ਵਿੱਚ ਵੀ ਕੱਟੜ ਸੱਜੇ ਪੱਖੀ ਪਾਰਟੀਆਂ ਦਾ ਜ਼ੋਰ ਵੱਧ ਰਿਹਾ ਹੈ। ਬ੍ਰਿਟੇਨ ਵਿੱਚ ਨਾਈਜਲ ਫੈਰੇਜ, ਫਰਾਂਸ ਵਿੱਚ ਜਾਰਡਨ ਬਾਰਡੇਲਾ ਅਤੇ ਜਰਮਨੀ ਵਿੱਚ A F D party.
ਹਾਂ, ਇਹਨਾਂ ਬਾਰੇ ਸੁਣਨ ਵਿੱਚ ਆ ਰਿਹਾ ਹੈ।
ਇਹ ਸਭ ਹੋਰ ਮਜ਼ਬੂਤ ਹੋ ਰਹੀਆਂ ਹਨ। ਇਸ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਟਰੰਪ ਦੇ ਅਮਰੀਕਾ ਨੇ ਯੂਰਪ ਨੂੰ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਉਹ ਹੁਣ ਉਹਨਾਂ ਦੀ ਸੁਰੱਖਿਆ ਦੀ ਗਾਰੰਟੀ ਨਹੀਂ ਦੇਵੇਗਾ।
ਤਾਂ ਇਸ ਦਾ ਮਤਲਬ ਹੈ ਕਿ ਉਹਨਾਂ ਨੂੰ ਆਪਣੇ ਫੌਜੀ ਖਰਚੇ ਵਧਾਉਣੇ ਪੈਣਗੇ।
ਹਾਂ, ਉਹਨਾਂ ਨੂੰ ਅਹਿਸਾਸ ਹੋ ਰਿਹਾ ਹੈ ਕਿ ਆਪਣੀ ਰੱਖਿਆ ਲਈ ਖੁਦ ਹੀ ਖੜ੍ਹੇ ਹੋਣਾ ਪੈਣਾ ਹੈ।
ਪਰ ਇਸ ਨਾਲ ਤਾਂ ਉਹਨਾਂ ਦੀ ਆਰਥਿਕਤਾ ਤੇ ਬੋਝ ਪਵੇਗਾ ਅਤੇ ਸ਼ਾਇਦ ਸਮਾਜਿਕ ਪ੍ਰੋਗਰਾਮਾਂ ਵਿੱਚ ਕਟੌਤੀ ਕਰਨੀ ਪਵੇਗੀ, ਹੈ ਨਾ?
ਬਿਲਕੁਲ, ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਹੈ। ਦਹਾਕਿਆਂ ਤੋਂ ਉਹ you- America ਦੀ ਫੌਜੀ ਛਤਰੀ ਹੇਠ ਆਰਾਮ ਨਾਲ ਰਹਿ ਰਹੇ ਸਨ। ਹੁਣ ਉਹ ਛਤਰੀ ਹਟ ਰਹੀ ਹੈ।
ਤੇ ਹੁਣ ਉਹਨਾਂ ਨੂੰ ਅਹਿਸਾਸ ਹੋ ਰਿਹਾ ਹੈ ਕਿ ਬਾਹਰ ਮੀਂਹ ਪੈ ਰਿਹਾ ਹੈ।
ਹਾਂ, ਇਸ ਲਈ ਉਹਨਾਂ ਨੂੰ ਆਪਣੀ ਸੁਰੱਖਿਆ ਤੇ ਪੈਸਾ ਖਰਚ ਕਰਨਾ ਹੀ ਪਵੇਗਾ, ਜਿਸ ਨਾਲ ਆਮ ਲੋਕਾਂ ਵਿੱਚ ਬੇਚੈਨੀ ਵਧੇਗੀ ਤੇ ਸੱਜੇ ਪੱਖੀ ਪਾਰਟੀਆਂ ਨੂੰ ਹੋਰ ਬਲ ਮਿਲੇਗਾ।
ਤਾਂ ਜੇਕਰ ਅਮਰੀਕਾ ਤੇ ਯੂਰਪ ਦੋਵੇਂ ਅੰਦਰੂਨੀ ਮਸਲਿਆਂ ਨਾਲ ਜੂਝ ਰਹੇ ਹਨ, ਤਾਂ ਇਸ ਬਦਲਦੀ ਦੁਨੀਆ ਵਿੱਚ ਭਾਰਤ ਵਰਗਾ ਇੱਕ ਉੱਭਰਦਾ ਹੋਇਆ ਦੇਸ਼ ਆਪਣੇ ਆਪ ਨੂੰ ਕਿੱਥੇ ਵੇਖਦਾ ਹੈ?
ਭਾਰਤ ਲਈ ਇਹ ਇੱਕ ਬਹੁਤ ਹੀ, ਕਿਵੇਂ ਕਹਾਂ, ਨਾਜ਼ੁਕ ਸਮਾਂ ਹੈ।
ਅੱਛਾ।
ਇੱਕ ਪਾਸੇ ਇੱਕ ਵੱਡੀ ਚੁਣੌਤੀ ਅਮਰੀਕਾ ਨਾਲ ਸਬੰਧਾਂ ਵਿੱਚ ਆ ਸਕਦੀ ਹੈ। ਰਿਪੋਰਟ ਕਹਿੰਦੀ ਹੈ ਕਿ ਭਾਰਤ ਵੱਲੋਂ ਰੂਸ ਤੋਂ ਲਗਾਤਾਰ ਤੇਲ ਖਰੀਦਣ ਕਾਰਨ।
ਹਾਂ, ਇਹ ਮੁੱਦਾ ਤਾਂ ਚੱਲ ਹੀ ਰਿਹਾ ਹੈ।
ਇਸ ਕਰਕੇ ਟਰੰਪ ਪ੍ਰਸ਼ਾਸਨ ਸਖਤ ਟੈਕਸ, ਜਿਨ੍ਹਾਂ ਨੂੰ ਪਨਿਟਿਵ ਟੈਰਿਫਸ ਕਿਹਾ ਜਾਂਦਾ ਹੈ, ਲਗਾ ਸਕਦਾ ਹੈ।
ਜੋ ਕਿ ਭਾਰਤ ਦੀ ਆਰਥਿਕਤਾ ਲਈ ਇੱਕ ਝਟਕਾ ਹੋ ਸਕਦਾ ਹੈ।
ਬਿਲਕੁਲ।
ਤੇ ਦੂਜੇ ਪਾਸੇ ਦੇਸ਼ ਦੇ ਅੰਦਰ ਵੀ ਇੱਕ ਵਿਵਾਦਿਤ ਪੂਰਨ ਮਰਦਮਸ਼ੁਮਾਰੀ, ਯਾਨੀ ਸੈਂਸਸ ਦੀ ਤਿਆਰੀ ਚੱਲ ਰਹੀ ਹੈ।
ਹੂੰ ਜਿਸ ਦੇ ਨਤੀਜੇ ਸਿਆਸੀ ਤੌਰ ਤੇ ਬਹੁਤ ਸੰਵੇਦਨਸ਼ੀਲ ਹੋ ਸਕਦੇ ਹਨ।
ਹਾਂਜੀ।
ਇਹ ਤਾਂ ਕਾਫੀ ਦਬਾਅ ਵਾਲੀ ਸਥਿਤੀ ਲੱਗ ਰਹੀ ਹੈ, ਪਰ ਰਿਪੋਰਟ ਵਿੱਚ ਭਾਰਤ ਲਈ ਇੱਕ ਵੱਡੇ ਮੌਕੇ ਦਾ ਵੀ ਜ਼ਿਕਰ ਹੈ, ਖਾਸ ਕਰਕੇ ਟੈਕਨੋਲੋਜੀ ਦੇ ਖੇਤਰ ਵਿੱਚ।
ਹਾਂ, A I ਬਾਰੇ। ਇਹ ਇੱਕ ਬਹੁਤ ਵੱਡਾ ਮੌਕਾ ਹੈ।
ਦੱਸੋ ਇਸ ਬਾਰੇ।
ਭਾਰਤ ਦੇ ਤਕਨਾਲੋਜੀ ਖੇਤਰ ਦੇ ਮੋਢੀ ਨੰਦਨ ਨੀਲੇਕਣੀ ਦਾ ਮੰਨਣਾ ਹੈ ਕਿ ਭਾਰਤ A I ਦੇ ਖੇਤਰ ਵਿੱਚ ਦੁਨੀਆ ਦਾ ਲੀਡਰ ਬਣ ਸਕਦਾ ਹੈ।
ਵਾਹ, ਪਰ ਕਿਉਂ?
ਦੇਖੋ, ਇਸ ਦਾ ਕਾਰਨ ਇਹ ਹੈ ਕਿ ਭਾਰਤ ਕੋਲ ਦੋ ਸਭ ਤੋਂ ਕੀਮਤੀ ਚੀਜ਼ਾਂ ਹਨ। ਇੱਕ ਅਰਬ ਤੋਂ ਵੱਧ ਲੋਕਾਂ ਦਾ ਡੇਟਾ।
ਹਾਂ, ਡੇਟਾ ਤਾਂ ਅੱਜਕੱਲ੍ਹ ਨਵਾਂ ਤੇਲ ਹੈ।
ਬਿਲਕੁਲ। ਅਤੇ ਦੂਜਾ ਇੱਕ ਵੱਡੀ ਗਿਣਤੀ ਵਿੱਚ ਹੁਨਰਮੰਦ ਇੰਜੀਨੀਅਰ। ਜੇਕਰ ਇਸ ਮੌਕੇ ਦਾ ਸਹੀ ਇਸਤੇਮਾਲ ਕੀਤਾ ਗਿਆ, ਤਾਂ ਇਹ ਭਾਰਤ ਦੀ ਆਰਥਿਕਤਾ ਨੂੰ ਅਗਲੇ ਦਹਾਕੇ ਲਈ ਨਵੀਂ ਊਰਜਾ ਦੇ ਸਕਦਾ ਹੈ।
ਇਹ ਬਹੁਤ ਦਿਲਚਸਪ ਹੈ, ਪਰ ਜੇਕਰ ਅਸੀਂ ਵਿਸ਼ਵ ਪੱਧਰ ਤੇ ਦੇਖੀਏ ਤਾਂ ਇਹ A I the boom ਥੋੜਾ ਬੇਕਾਬੂ ਜਿਹਾ ਮਹਿਸੂਸ ਹੋ ਰਿਹਾ ਹੈ, ਹੈ ਨਾ?
ਹਾਂ।
ਹਰ ਕੰਪਨੀ A I ਤੇ ਅਰਬਾਂ ਡਾਲਰ ਲਗਾ ਰਹੀ ਹੈ, ਤਾਂ ਸਵਾਲ ਇਹ ਹੈ ਕਿ ਇਹ ਇੱਕ ਤਕਨੀਕੀ ਕ੍ਰਾਂਤੀ ਹੈ ਜਾਂ ਫਿਰ ਇੱਕ ਹੋਰ ਆਰਥਿਕ ਬੁਲਬੁਲਾ?
ਇਹ ਦੋ ਹਜ਼ਾਰ ਛੱਬੀ ਦਾ ਸ਼ਾਇਦ ਸਭ ਤੋਂ ਵੱਡਾ ਆਰਥਿਕ ਸਵਾਲ ਹੋਵੇਗਾ, ਜਦੋਂ ਸਾਨੂੰ ਪਤਾ ਲੱਗੇਗਾ ਕਿ ਕਿਹੜੀਆਂ ਕੰਪਨੀਆਂ ਅਸਲ ਵਿੱਚ ਕੀਮਤੀ ਹਨ ਅਤੇ ਕਿਹੜੀਆਂ ਸਿਰਫ ਹਵਾ ਵੇਚ ਰਹੀਆਂ ਸਨ।
ਹੂੰ ਅਤੇ ਇਸ ਦਾ ਉਹਨਾਂ ਨੌਜਵਾਨਾਂ ਤੇ ਕੀ ਅਸਰ ਪਵੇਗਾ ਜੋ ਹੁਣੇ ਕਾਲਜ ਤੋਂ ਨਿਕਲ ਰਹੇ ਹਨ? ਉਹਨਾਂ ਦੀਆਂ ਨੌਕਰੀਆਂ ਦਾ ਕੀ ਬਣੇਗਾ?
ਇਹ ਚਿੰਤਾ ਦੋ ਹਜ਼ਾਰ ਛੱਬੀ ਤੱਕ ਬਹੁਤ ਵੱਧ ਜਾਵੇਗੀ, ਖਾਸ ਤੌਰ ਤੇ ਉਹ ਨੌਕਰੀਆਂ ਜੋ ਗਿਆਨ ਤੇ ਆਧਾਰਿਤ ਹਨ, ਜਿਵੇਂ ਲਿਖਣਾ, ਕੋਡਿੰਗ, ਡਾਟਾ ਵਿਸ਼ਲੇਸ਼ਣ।
ਉਹ ਸਿੱਧੇ ਤੌਰ ਤੇ ਖਤਰੇ ਵਿੱਚ ਹਨ।
ਹਾਂ, ਨੌਜਵਾਨਾਂ ਨੂੰ ਇਹ ਅਹਿਸਾਸ ਹੋਣ ਲੱਗੇਗਾ ਕਿ ਉਹਨਾਂ ਨੂੰ ਸਿਰਫ ਜਾਣਕਾਰੀ ਹਾਸਲ ਕਰਨਾ ਨਹੀਂ ਸਿੱਖਿਆ, ਸਗੋਂ ਉਹ ਹੁਨਰ ਸਿੱਖਣੇ ਪੈਣਗੇ ਜੋ ਮਸ਼ੀਨਾਂ ਨਹੀਂ ਕਰ ਸਕਦੀਆਂ।
ਜਿਵੇਂ ਕਿ ਆਲੋਚਨਾਤਮਕ ਸੋਚ, ਰਚਨਾਤਮਕਤਾ।
ਅਤੇ ਸਭ ਤੋਂ ਵੱਧ ਦੂਜੇ ਇਨਸਾਨਾਂ ਨਾਲ ਹਮਦਰਦੀ ਅਤੇ ਭਾਵਨਾਤਮਕ ਸੰਬੰਧ ਬਣਾਉਣਾ।
ਜਾਣਦੇ ਹੋ, ਇਹ ਗੱਲ ਕਿ A I ਸਾਡੇ ਮਾਨਸਿਕ ਕੰਮ ਨੂੰ ਆਸਾਨ ਬਣਾ ਰਿਹਾ ਹੈ, ਮੈਨੂੰ ਰਿਪੋਰਟ ਵਿੱਚ ਜ਼ਿਕਰ ਕੀਤੇ ਇੱਕ ਹੋਰ ਵੱਡੇ ਰੁਝਾਨ ਦੀ ਯਾਦ ਦਿਵਾਉਂਦੀ ਹੈ, ਵਜ਼ਨ ਘਟਾਉਣ ਵਾਲੀਆਂ ਨਵੀਆਂ ਦਵਾਈਆਂ।
ਹਾਂ, G L P one drugs.
ਇੱਕ ਪਾਸੇ A I ਸਾਡੇ ਦਿਮਾਗੀ ਕੰਮ ਨੂੰ ਆਸਾਨ ਬਣਾ ਰਿਹਾ ਹੈ, ਦੂਜੇ ਪਾਸੇ ਇੱਕ ਗੋਲੀ ਸਾਡੇ ਸਰੀਰ ਨੂੰ ਕੰਟਰੋਲ ਕਰ ਸਕਦੀ ਹੈ।
ਇਹ ਇੱਕ ਬਹੁਤ ਹੀ ਡੂੰਘਾ ਕੁਨੈਕਸ਼ਨ ਹੈ। ਇਹ ਇੱਕ ਵੱਡੀ ਕ੍ਰਾਂਤੀ ਹੈ। ਪਹਿਲਾਂ ਇਹ ਟੀਕਿਆਂ ਦੇ ਰੂਪ ਵਿੱਚ ਮਿਲਦੀਆਂ ਸਨ, ਪਰ ਦੋ ਹਜ਼ਾਰ ਛੱਬੀ ਤੱਕ ਇਹ ਗੋਲੀਆਂ ਦੇ ਰੂਪ ਵਿੱਚ ਆਸਾਨੀ ਨਾਲ ਮਿਲਣਗੀਆਂ।
ਇਸ ਨਾਲ ਤਾਂ ਕਰੋੜਾਂ ਲੋਕਾਂ ਦੀ ਜ਼ਿੰਦਗੀ ਬਦਲ ਸਕਦੀ ਹੈ।
ਬਿਲਕੁਲ, ਪਰ ਇਹ ਸਿਰਫ ਸਿਹਤ ਦਾ ਮਾਮਲਾ ਨਹੀਂ ਹੈ। ਇਹ ਇੱਕ ਨੈਤਿਕ ਅਤੇ ਸਮਾਜਿਕ ਬਹਿਸ ਵੀ ਛੇੜੇਗਾ।
ਜਿਵੇਂ ਕਿ?
ਕੀ ਇਹ ਮਿਹਨਤ ਦਾ ਬਦਲ ਹੈ?
ਹਾਂ, ਅਤੇ ਕੀ ਇਹ ਸਰੀਰ ਪ੍ਰਤੀ ਸਾਡੀ ਸੋਚ ਨੂੰ ਬਦਲ ਦੇਵੇਗਾ? ਇਹ ਸਵਾਲ ਸਾਡੇ ਸਮਾਜ ਦੇ ਤਾਣੇ-ਬਾਣੇ ਨੂੰ ਹਿਲਾ ਸਕਦੇ ਹਨ।
ਇਹ ਸਾਰੀਆਂ ਵੱਡੀਆਂ ਤਬਦੀਲੀਆਂ ਯਕੀਨਨ ਵੱਡੀਆਂ ਆਰਥਿਕ ਲਹਿਰਾਂ ਪੈਦਾ ਕਰ ਰਹੀਆਂ ਹੋਣਗੀਆਂ, ਪਰ ਰਿਪੋਰਟ ਇੱਕ ਹੋਰ ਤੁਰੰਤ ਖਤਰੇ ਵੱਲ ਇਸ਼ਾਰਾ ਕਰਦੀ ਹੈ ਜੋ ਸਿੱਧਾ ਅਮਰੀਕਾ ਦੇ ਆਰਥਿਕ ਢਾਂਚੇ ਨਾਲ ਜੁੜਿਆ ਹੋਇਆ ਹੈ, ਫੈਡਰਲ ਰਿਜ਼ਰਵ।
ਹਾਂ, ਇਹ ਇੱਕ ਅਜਿਹਾ ਖਤਰਾ ਹੈ ਜਿਸ ਤੇ ਬਹੁਤ ਘੱਟ ਲੋਕਾਂ ਦਾ ਧਿਆਨ ਹੈ, ਪਰ ਇਸ ਦੇ ਨਤੀਜੇ ਬਹੁਤ ਭਿਆਨਕ ਹੋ ਸਕਦੇ ਹਨ।
ਅੱਛਾ।
ਦੇਖੋ, ਅਮਰੀਕੀ ਕੇਂਦਰੀ ਬੈਂਕ ਫੈਡਰਲ ਰਿਜ਼ਰਵ ਦੇ ਮੌਜੂਦਾ ਚੇਅਰਮੈਨ ਜੇਰੋਮ ਪਾਵਲ ਦਾ ਕਾਰਜਕਾਲ ਖਤਮ ਹੋ ਰਿਹਾ ਹੈ।
ਠੀਕ।
ਟਰੰਪ ਵੱਲੋਂ ਕੀਤੀ ਗਈ ਨਵੀਂ ਨਿਯੁਕਤੀ ਬਾਜ਼ਾਰਾਂ ਵਿੱਚ ਵੱਡੀ ਹਲਚਲ ਪੈਦਾ ਕਰ ਸਕਦੀ ਹੈ। ਜੇਕਰ ਕੋਈ ਅਜਿਹਾ ਵਿਅਕਤੀ ਆਉਂਦਾ ਹੈ ਜੋ ਟਰੰਪ ਦੇ ਦਬਾਅ ਹੇਠ ਵਿਆਜ ਦਰਾਂ ਘਟਾਉਂਦਾ ਹੈ, ਤਾਂ ਇਹ ਕੇਂਦਰੀ ਬੈਂਕ ਦੀ ਆਜ਼ਾਦੀ ਤੇ ਸਿੱਧਾ ਹਮਲਾ ਹੋਵੇਗਾ।
ਤੇ ਜੇ ਇੰਜ ਹੋਇਆ ਤਾਂ ਗੱਲ ਬਹੁਤ ਵਿਗੜ ਸਕਦੀ ਹੈ। ਮਹਿੰਗਾਈ ਵੱਧ ਜਾਏਗੀ, ਨਿਵੇਸ਼ਕਾਂ ਦਾ ਭਰੋਸਾ ਉੱਠ ਜਾਏਗਾ।
ਹਾਂ, ਇਹ ਇੱਕ ਵੱਡੇ ਆਰਥਿਕ ਸੰਕਟ ਨੂੰ ਜਨਮ ਦੇ ਸਕਦਾ ਹੈ ਜਿਸ ਦਾ ਅਸਰ ਪੂਰੀ ਦੁਨੀਆ ਤੇ ਪਵੇਗਾ। ਕੇਂਦਰੀ ਬੈਂਕ ਦੀ ਆਜ਼ਾਦੀ ਇੱਕ ਆਧੁਨਿਕ ਆਰਥਿਕਤਾ ਦਾ ਨੀਂਹ ਪੱਥਰ ਹੈ।
ਤੇ ਜੇ ਨੀਂਹ ਹੀ ਹਿੱਲ ਗਈ ਤਾਂ ਪੂਰੀ ਇਮਾਰਤ ਢਹਿ ਸਕਦੀ ਹੈ।
ਬਿਲਕੁਲ।
ਤਾਂ ਸਾਡੇ ਕੋਲ ਸਿਆਸੀ ਅਸਥਿਰਤਾ ਹੈ, ਆਰਥਿਕ ਅਨਿਸ਼ਚਿਤਤਾ ਹੈ। ਇਸ ਦਾ ਦੁਨੀਆ ਭਰ ਵਿੱਚ ਅਸਲ ਸੰਘਰਸ਼ਾਂ ਲਈ ਕੀ ਮਤਲਬ ਹੈ? ਕੀ ਕਿਤੇ ਸ਼ਾਂਤੀ ਦੀ ਕੋਈ ਉਮੀਦ ਹੈ?
ਰਿਪੋਰਟ ਮੁਤਾਬਿਕ ਗਜ਼ਾ ਵਿੱਚ ਸ਼ਾਇਦ ਇੱਕ ਬਹੁਤ ਹੀ ਕਮਜ਼ੋਰ ਸ਼ਾਂਤੀ ਬਣੀ ਰਹੇ, ਪਰ ਯੂਕਰੇਨ, ਸੂਡਾਨ ਅਤੇ ਮਿਆਂਮਾਰ ਵਰਗੀਆਂ ਥਾਵਾਂ ਤੇ ਜੰਗਾਂ ਜਾਰੀ ਰਹਿਣ ਦੀ ਸੰਭਾਵਨਾ ਹੈ।
ਹੂੰ
ਪਰ ਇਸ ਤੋਂ ਵੀ ਵੱਧ ਚਿੰਤਾ ਵਾਲੀ ਗੱਲ ਗ੍ਰੇ ਜ਼ੋਨ ਸੰਘਰਸ਼ਾਂ ਦਾ ਵਾਧਾ ਹੈ।
ਗ੍ਰੇ ਜ਼ੋਨ, ਇਹ ਸ਼ਬਦ ਸੁਣਨ ਵਿੱਚ ਹੀ ਖਤਰਨਾਕ ਲੱਗਦਾ ਹੈ। ਮਤਲਬ ਸਿੱਧੀ ਜੰਗ ਨਹੀਂ, ਪਰ ਸ਼ਾਂਤੀ ਵੀ ਨਹੀਂ।
ਬਿਲਕੁਲ। ਇਸ ਵਿੱਚ ਸਾਈਬਰ ਹਮਲੇ, ਸੋਸ਼ਲ ਮੀਡੀਆ ਤੇ ਗਲਤ ਜਾਣਕਾਰੀ ਫੈਲਾਣਾ, ਆਰਥਿਕ ਦਬਾਅ, ਇਹ ਸਭ ਸ਼ਾਮਿਲ ਹੁੰਦਾ ਹੈ।
ਇੱਕ ਤਰ੍ਹਾਂ ਦੀ ਲਗਾਤਾਰ ਹੇਠਲੇ ਪੱਧਰ ਦੀ ਤੋੜਫੋੜ।
ਹਾਂ, ਰੂਸ ਅਤੇ ਚੀਨ ਇਸ ਦੀ ਵਰਤੋਂ ਅਮਰੀਕਾ ਅਤੇ ਉਸ ਦੇ ਸਹਿਯੋਗੀਆਂ ਨੂੰ ਬਿਨਾਂ ਕੋਈ ਵੱਡਾ ਯੁੱਧ ਛੇੜੇ ਲਗਾਤਾਰ ਪਰੇਸ਼ਾਨ ਕਰਨ ਲਈ ਕਰਨਗੇ। ਇਹ ਇੱਕੀਵੀਂ ਸਦੀ ਦੀ ਲੜਾਈ ਦਾ ਨਵਾਂ ਚਿਹਰਾ ਹੈ।
ਠੀਕ ਹੈ, ਹੱਦਾਂ ਨੂੰ ਪਾਰ ਕਰਨ ਦੀ ਗੱਲ ਕਰੀਏ ਤਾਂ ਮੈਨੂੰ ਇਸ ਰਿਪੋਰਟ ਦੀ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਬਾਰੇ ਪੁੱਛਣਾ ਪਵੇਗਾ। ਐਨਹਾਂਸਡ ਗੇਮਸ, ਕੀ ਮੈਂ ਇਹ ਸਹੀ ਪੜ੍ਹ ਰਹੀ ਹਾਂ? ਡੋਪਿੰਗ ਲਈ ਇੱਕ ਓਲੰਪਿਕ?
ਹਾਂ, ਤੁਸੀਂ ਬਿਲਕੁਲ ਸਹੀ ਪੜ੍ਹਿਆ ਹੈ।
ਸੱਚੀ?
ਦੋ ਹਜ਼ਾਰ ਛੱਬੀ ਵਿੱਚ ਲਾਸ ਵੇਗਾਸ ਵਿੱਚ ਇਨਹੈਂਸਡ ਗੇਮਸ ਦੀ ਸ਼ੁਰੂਆਤ ਹੋਣ ਦੀ ਯੋਜਨਾ ਹੈ। ਇਹ ਅਜਿਹੀਆਂ ਖੇਡਾਂ ਹਨ ਜਿੱਥੇ ਖਿਡਾਰੀਆਂ ਨੂੰ ਪ੍ਰਦਰਸ਼ਨ ਵਧਾਉਣ ਵਾਲੀਆਂ ਦਵਾਈਆਂ, ਯਾਨੀ ਡੋਪਿੰਗ ਦੀ ਵਰਤੋਂ ਕਰਨ ਦੀ ਖੁੱਲ੍ਹ ਹੋਵੇਗੀ।
ਇੱਕ ਮਿੰਟ, ਇਸ ਦੇ ਪਿੱਛੇ ਕੀ ਤਰਕ ਹੋ ਸਕਦਾ ਹੈ? ਇਹ ਤਾਂ ਖੇਡਾਂ ਦੇ ਪੂਰੇ ਸਿਧਾਂਤ ਨੂੰ ਹੀ ਉਲਟਾ ਦਿੰਦਾ ਹੈ।
ਦੇਖੋ, ਇਸ ਦੇ ਆਯੋਜਕਾਂ ਦਾ ਤਰਕ ਹੈ ਕਿ ਇਹ ਵਿਗਿਆਨ ਅਤੇ ਮਨੁੱਖੀ ਸਮਰੱਥਾ ਦੀਆਂ ਹੱਦਾਂ ਨੂੰ ਪਰਖਣ ਦਾ ਇੱਕ ਮੌਕਾ ਹੈ।
ਪਰ ਇਹ ਤਾਂ ਖੇਡਾਂ ਦੀ ਦੁਨੀਆ ਦੇ ਨੈਤਿਕ ਸਿਧਾਂਤਾਂ ਤੇ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਕਰੇਗਾ।
ਯਕੀਨਨ, ਇਹ ਇੱਕ ਵੱਡੀ ਬਹਿਸ ਛੇੜੇਗਾ ਕਿ ਖੇਡਾਂ ਦਾ ਅਸਲ ਮਕਸਦ ਕੀ ਹੈ, ਨਿਰਪੱਖ ਮੁਕਾਬਲਾ ਜਾਂ ਫਿਰ ਮਨੁੱਖੀ ਪ੍ਰਦਰਸ਼ਨ ਦੀਆਂ ਹੱਦਾਂ ਨੂੰ ਤੋੜਨਾ, ਭਾਵੇਂ ਕਿਸੇ ਵੀ ਕੀਮਤ ਤੇ ਹੋਵੇ।
ਜਦੋਂ ਅਸੀਂ ਆਪਣੇ ਸਰੀਰ, ਆਪਣੀ ਆਰਥਿਕਤਾ ਤੇ ਆਪਣੀ ਰਾਜਨੀਤੀ ਨੂੰ ਨਵੇਂ ਸਿਰੇ ਤੋਂ ਡਿਜ਼ਾਈਨ ਕਰਨ ਵਿੱਚ ਰੁੱਝੇ ਹੋਏ ਹਾਂ, ਤਾਂ ਧਰਤੀ ਖੁਦ ਬਦਲ ਰਹੀ ਹੈ। ਜਲਵਾਯੂ ਪਰਿਵਰਤਨ ਦੇ ਮੋਰਚੇ ਤੇ ਕੀ ਭਵਿੱਖਬਾਣੀ ਹੈ?
ਬਦਕਿਸਮਤੀ ਨਾਲ ਇਸ ਮੋਰਚੇ ਤੇ ਮੁੱਖ ਖਬਰ ਚੰਗੀ ਨਹੀਂ ਹੈ। ਰਿਪੋਰਟ ਕਹਿੰਦੀ ਹੈ ਕਿ ਗਲੋਬਲ ਤਾਪਮਾਨ ਨੂੰ ਇੱਕ ਪੁਆਇੰਟ ਪੰਜ ਡਿਗਰੀ ਸੈਲਸੀਅਸ ਤੱਕ ਸੀਮਿਤ ਰੱਖਣ ਦਾ ਟੀਚਾ ਹੁਣ ਲਗਭਗ ਅਸੰਭਵ ਜਾਪ ਰਿਹਾ ਹੈ।
ਹੂੰ
ਪਰ ਇੱਥੇ ਇੱਕ ਦਿਲਚਸਪ ਗੱਲ ਹੈ।
ਭਾਵੇਂ ਟਰੰਪ ਪ੍ਰਸ਼ਾਸਨ ਇਸ ਨੂੰ ਸਮਰਥਨ ਨਾ ਦੇਵੇ, ਗਲੋਬਲ ਸਾਊਥ ਦੇ ਦੇਸ਼ਾਂ ਵਿੱਚ ਕਲੀਨ ਟੈਕਨੋਲੋਜੀ ਦਾ ਵਿਕਾਸ ਚੁੱਪਚਾਪ ਜਾਰੀ ਰਹੇਗਾ।
ਮਤਲਬ ਇਹ ਇੱਕ ਸ਼ਾਂਤ ਕ੍ਰਾਂਤੀ ਵਾਂਗ ਹੈ ਜੋ ਸਰਕਾਰੀ ਨੀਤੀਆਂ ਦੀ ਪਰਵਾਹ ਕੀਤੇ ਬਿਨਾਂ ਅੱਗੇ ਵਧ ਰਹੀ ਹੈ।
ਬਿਲਕੁਲ। ਇਹ ਦੇਸ਼ ਹੁਣ ਆਪਣੀ ਊਰਜਾ ਸੁਰੱਖਿਆ ਅਤੇ ਆਰਥਿਕ ਵਿਕਾਸ ਲਈ ਇਸ ਨੂੰ ਜ਼ਰੂਰੀ ਸਮਝਦੇ ਹਨ। ਖਾਸ ਤੌਰ ਤੇ ਭੂਤਾਪ ਊਰਜਾ ਯਾਨੀ ਜੀਓਥਰਮਲ ਐਨਰਜੀ ਤੇ ਨਜ਼ਰ ਰੱਖਣ ਦੀ ਲੋੜ ਹੈ। ਇਸ ਵਿੱਚ ਬਹੁਤ ਸੰਭਾਵਨਾਵਾਂ ਹਨ।
ਤਾਂ ਗਲੋਬਲ ਸਾਊਥ ਊਰਜਾ ਦੇ ਮਾਮਲੇ ਵਿੱਚ ਆਪਣਾ ਰਸਤਾ ਖੁਦ ਬਣਾ ਰਿਹਾ ਹੈ। ਕੀ ਇਹ ਉਹਨਾਂ ਦੀ ਰਾਜਨੀਤੀ ਤੇ ਵੀ ਲਾਗੂ ਹੁੰਦਾ ਹੈ ਕਿ ਉਹ ਭਾਈਵਾਲਾਂ ਲਈ ਪੱਛਮ ਦੀ ਬਜਾਏ ਪੂਰਬ ਵੱਲ ਦੇਖ ਰਹੇ ਹਨ?
ਇਹ ਇੱਕ ਵੱਡਾ ਬਦਲਾਵ ਹੈ ਜੋ ਹੋ ਰਿਹਾ ਹੈ। ਲਾਤੀਨੀ ਅਮਰੀਕਾ ਵਿੱਚ ਅਮਰੀਕਾ ਸ਼ਾਇਦ ਆਪਣਾ ਪ੍ਰਭਾਵ ਵਧਾਉਣ ਦੀ ਕੋਸ਼ਿਸ਼ ਕਰੇਗਾ, ਪਰ ਅਫਰੀਕੀ ਦੇਸ਼ ਪੱਛਮ ਤੋਂ ਨਿਰਾਸ਼ ਹੋ ਕੇ ਪੂਰਬ ਵੱਲ ਵਧੇਰੇ ਉਮੀਦ ਨਾਲ ਦੇਖ ਰਹੇ ਹਨ।
ਚੀਨ ਅਤੇ ਭਾਰਤ ਵੱਲ।
ਹਾਂ, ਉਹਨਾਂ ਨੂੰ ਉੱਥੋਂ ਬਿਨਾਂ ਸ਼ਰਤ ਵਾਲਾ ਨਿਵੇਸ਼ ਅਤੇ ਸਾਂਝੇਦਾਰੀ ਮਿਲ ਰਹੀ ਹੈ, ਜੋ ਉਹਨਾਂ ਨੂੰ ਪੱਛਮੀ ਦੇਸ਼ਾਂ ਦੇ ਮੁਕਾਬਲੇ ਜ਼ਿਆਦਾ ਆਕਰਸ਼ਕ ਲੱਗਦੀ ਹੈ।
ਤਾਂ ਫਿਰ ਦੋ ਹਜ਼ਾਰ ਛੱਬੀ ਦੀ ਇਸ ਪੂਰੀ ਤਸਵੀਰ ਤੋਂ ਸਾਨੂੰ ਕੀ ਸਿੱਟਾ ਕੱਢਣਾ ਚਾਹੀਦਾ ਹੈ? Trumpnado ਤੋਂ ਲੈ ਕੇ ਵਜ਼ਨ ਘਟਾਉਣ ਵਾਲੀਆਂ ਗੋਲੀਆਂ ਤੱਕ, ਇਨਹੈਂਸਡ ਗੇਮਸ ਤੋਂ ਲੈ ਕੇ A I ਦੇ ਬੁਲਬੁਲੇ ਤੱਕ, ਇੰਜ ਲੱਗਦਾ ਹੈ ਜਿਵੇਂ ਸਾਰੇ ਪੁਰਾਣੇ ਨਿਯਮ ਖਤਮ ਹੋ ਰਹੇ ਹਨ।
ਇਸ ਦਾ ਮੁੱਖ ਸੰਦੇਸ਼ ਇਹੀ ਹੈ ਕਿ ਸਥਿਰਤਾ ਦਾ ਦੌਰ ਖਤਮ ਹੋ ਗਿਆ ਹੈ। ਦੁਨੀਆ ਬਹੁਤ ਤੇਜ਼ੀ ਨਾਲ ਬਦਲ ਰਹੀ ਹੈ ਔਰ ਇਹ ਬਦਲਾਅ ਬਹੁਤ ਅਨਿਸ਼ਚਿਤ ਹੈ।
ਹੂੰ
ਸਾਡੀ ਸਿਹਤ, ਸਾਡੀਆਂ ਨੌਕਰੀਆਂ, ਸਾਡੇ ਦੇਸ਼ਾਂ ਦੀ ਰਾਜਨੀਤੀ, ਸਭ ਕੁਝ ਇੱਕ ਨਵੇਂ ਅਣਜਾਣ ਦੌਰ ਵਿੱਚ ਦਾਖਲ ਹੋ ਰਿਹਾ ਹੈ। ਦੋ ਹਜ਼ਾਰ ਛੱਬੀ ਸਾਨੂੰ ਦੱਸੇਗਾ ਕਿ ਅਸੀਂ ਇਸ ਨਵੀਂ ਲੈਣ ਦੇਣ ਵਾਲੀ ਦੁਨੀਆ ਲਈ ਕਿੰਨੀ ਕੁ ਤਿਆਰ ਹਾਂ।
ਇਸ ਨਾਲ ਮੇਰੇ ਮਨ ਵਿੱਚ ਇੱਕ ਆਖਰੀ ਸਵਾਲ ਆਉਂਦਾ ਹੈ। ਜੇਕਰ ਸਾਡੇ ਦੇਸ਼ਾਂ ਦੇ ਰਿਸ਼ਤੇ ਸਿਰਫ "ਮੈਨੂੰ ਇਸ ਵਿੱਚ ਕੀ ਮਿਲੇਗਾ" ਦੇ ਸਿਧਾਂਤ ਤੇ ਚੱਲਣ ਲੱਗ ਪੈਣ, ਤਾਂ ਇਸ ਸੋਚ ਨੂੰ ਸਾਡੇ ਸਮਾਜਾਂ ਅਤੇ ਸਾਡੇ ਆਪਸੀ ਮਨੁੱਖੀ ਰਿਸ਼ਤਿਆਂ ਤੱਕ ਪਹੁੰਚਣ ਵਿੱਚ ਕਿੰਨਾ ਸਮਾਂ ਲੱਗੇਗਾ? ਉਸ ਦੁਨੀਆ ਦਾ ਕੀ ਹੋਵੇਗਾ ਜਿੱਥੇ ਹਰ ਚੀਜ਼, ਹਰ ਰਿਸ਼ਤਾ ਸਿਰਫ ਇੱਕ ਸੌਦਾ ਬਣ ਕੇ ਰਹਿ ਜਾਵੇ?